ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਦੀ ਵੱਡੀ ਖਬਰ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਹਲਕਾ ਕੋਆਰਡੀਨੇਟਰ ਨਿਯੁਕਤ ਕੀਤੇ ਗਏ ਨੇ, ਜਿਸ ਦੇ ਵਿੱਚ ਗੱਲ ਕਰੀਏ ਮੀਡੀਆ ਵਿੰਗ ਦੇ ਕੋਆਰਡੀਨੇਟਰ ਨਿਯੁਕਤ ਕੀਤੇ ਗਏ ਨੇ। ਉਸ ਨੂੰ ਲੈ ਕੇ ਵੱਡੀ ਖਬਰ ਤੁਹਾਨੂੰ ਅਸੀਂ ਦੱਸ ਰਹੇ ਹਾਂ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਵੱਖ-ਵੱਖ ਆਗੂਆਂ ਦੇ ਜਿਹੜਾ ਐਲਾਨ ਕੀਤੇ ਜਾ ਰਹੇ ਨੇ, ਕੋਆਰਡੀਨੇਟਰ ਲਾਏ ਜਾ ਰਹੇ ਨੇ। ਪਿਛਲੇ ਸਮੇਂ ਦੇ ਵਿੱਚ ਉਹਨਾਂ ਨੇ ਬਲਾਕ ਪ੍ਰਧਾਨਾਂ ਦੀ ਸੂਚੀ ਜਾਰੀ ਕੀਤੀ ਸੀ। ਅੱਜ ਜਿਹੜੀ ਹੁਣੇ-ਹੁਣੇ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਆ ਕਿ ਉਹਨਾਂ ਨੇ ਮੀਡੀਆ ਵਿੰਗ ਦੇ ਕੋਆਰਡੀਨੇਟਰਾਂ ਦਾ ਐਲਾਨ ਕੀਤਾ, ਜਿਸ ਦੇ ਵਿੱਚ ਆਪਾਂ ਜੇ ਗੱਲ ਕਰੀਏ ਤਾਂ ਪਰਮਿੰਦਰ ਬਰਾੜ ਮੱਲਕੇ ਨੂੰ ਵੱਡੀ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਆ। ਪਰਮਿੰਦਰ ਬਰਾੜ ਮੱਲਕੇ ਦੀ ਗੱਲਬਾਤ ਕਰੀਏ ਤਾਂ 2013 ਤੋਂ ਲਗਾਤਾਰ ਆਮ ਆਦਮੀ ਪਾਰਟੀ ਦੇ ਵਿੱਚ ਸਰਗਰਮ ਨਜ਼ਰ ਆ ਰਹੇ ਸੀਗੇ। ਉਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੀ ਵੱਡੀ ਆ ਜ਼ਿੰਮੇਵਾਰੀ ਉਹ ਦਿੱਤੀ ਗਈ ਆ। ਉਸ ਨੂੰ ਲੈ ਕੇ ਉਹਨਾਂ ਨਾਲ ਗੱਲਬਾਤ ਵੀ ਕੀਤੀ ਤੇ ਉਹਨਾਂ ਨੇ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਦਾ, ਮੁੱਖ ਮੰਤਰੀ ਭਗਵੰਤ ਮਾਨ ਤੇ ਜ਼ਿਲ੍ਹਾ ਪ੍ਰਧਾਨ ਵਰਿੰਦਰ ਕੁਮਾਰ ਸ਼ਰਮਾ ਦਾ ਤੇ ਹੋਰ ਵੀ ਲੀਡਰਾਂ ਦਾ ਜਿਹੜਾ ਧੰਨਵਾਦ ਕੀਤਾ। ਉਹਨਾਂ ਨਾਲ ਫੋਨ ਲਾਈਨ ਤੇ ਸਾਡੇ ਨਾਲ ਪੱਤਰਕਾਰਾਂ ਨੇ ਗੱਲਬਾਤ ਕੀਤੀ ਆ, ਉਹ ਵੀ ਤੁਹਾਨੂੰ ਸੁਣਾਵਾਂਗੇ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਵੱਡੀ ਜ਼ਿੰਮੇਵਾਰੀ ਪਰਮਿੰਦਰ ਬਰਾੜ ਮੱਲਕੇ ਨੂੰ ਮਿਲਣ ਦੇ ਵਿੱਚ ਹਲਕੇ ਦੇ ਵਿੱਚ ਵੀ ਜਿਹੜੀ ਖੁਸ਼ੀ ਦੀ ਲਹਿਰ ਆ ਉਹ ਦੇਖਣ ਨੂੰ ਮਿਲ ਰਹੀ ਆ। ਥੋੜੇ ਟਾਈਮ ਤੱਕ ਜਿਹੜੀ ਗੱਲਬਾਤ ਵੀ ਉਹ ਕਰਾਂਗੇ ਅਸੀਂ ਪਰਮਿੰਦਰ ਬਰਾੜ ਮੱਲਕੇ ਦੇ ਨਾਲ। ਪਰਮਿੰਦਰ ਬਰਾੜ ਮੱਲਕੇ ਦੀ ਗੱਲ ਕਰੀਏ ਤਾਂ 2013 ਤੋਂ ਲੈ ਕੇ ਲਗਾਤਾਰ ਆਮ ਆਦਮੀ ਪਾਰਟੀ ਦੇ ਵਿੱਚ ਸਰਗਰਮ ਦਿਖਾਈ ਦੇ ਰਹੇ ਸੀ ਤੇ ਉਸ ਤੋਂ ਬਾਅਦ ਜਿਹੜਾ ਲਗਾਤਾਰ ਸਰਕਾਰ ਆ ਜਿਹੜੀ ਉਹ ਵੋਟਾਂ ਵਧਾਉਣ ਦੇ ਵਿੱਚ ਹੀ ਵੱਡਾ ਯੋਗਦਾਨ ਜਿਹੜਾ ਮੱਲਕੇ ਨੇ ਰੱਖਿਆ। ਉਸ ਤੋਂ ਬਾਅਦ ਜੇ ਹੁਣ ਦੀ ਗੱਲ ਕਰੀਏ ਤਾਂ ਪਰਮਿੰਦਰ ਬਰਾੜ ਮੱਲਕੇ ਆਮ ਆਦਮੀ ਪਾਰਟੀ ਦੇ ਵੱਲੋਂ ਇਲੈਕਸ਼ਨ ਲੜਦੇ ਨੇ ਤੇ ਮੈਂਬਰ ਵੀ ਨੇ ਇਸ ਟਾਈਮ ਮੱਲਕੇ ਪਿੰਡ ਦੇ। ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਦੂਸਰੇ ਪਾਸੇ ਜਿਹੜਾ ਕਿ ਸੁਸਾਇਟੀ ਦੇ ਪ੍ਰਧਾਨ, ਕੋਆਪਰੇਟਿਵ ਸੁਸਾਇਟੀ ਦੇ ਪ੍ਰਧਾਨ ਸਰਬਸੰਮਤੀ ਨਾਲ ਬਣੇ ਨੇਗੇ, ਇੱਕ ਵੱਡੇ ਉੱਚੇ ਅਹੁਦੇ ਦੇ ਜਿਹੜਾ ਲਗਾਤਾਰ ਜਿਹੜਾ ਉਹ ਬਿਰਾਜਮਾਨ ਨੇ। ਉਸ ਤੋਂ ਬਾਅਦ ਗੱਲ ਕਰੀਏ ਤਾਂ ਲੋਕਾਂ ਦੇ ਨੇ ਵੀ ਉਹਨਾਂ ਦਾ ਵਿਸ਼ਵਾਸ ਜਤਾਇਆ ਤੇ ਉਸੇ ਤਰ੍ਹਾਂ ਜੇ ਆਪਾਂ ਗੱਲ ਕਰੀਏ ਤਾਂ ਪਾਰਟੀ ਦੀ ਲੀਡਰਸ਼ਿਪ ਨੇ ਵੀ ਅੱਜ ਉਹਨਾਂ ਤੇ ਇੱਕ ਵਾਰੀ ਫੇਰ ਵਿਸ਼ਵਾਸ ਜਤਾਇਆ, ਦਿਖਾਇਆ ਕਿ ਆਮ ਆਦਮੀ ਪਾਰਟੀ ਵੀ ਕਿਤੇ ਨਾ ਕਿਤੇ ਪਰਮਿੰਦਰ ਬਰਾੜ ਮੱਲਕੇ ਦੇ ਨਾਲ ਖੜ੍ਹਦੀ ਨਜ਼ਰ ਆ ਰਹੀ ਹੈ। ਲਗਾਤਾਰ ਪਾਰਟੀ ਦੇ ਵਿੱਚ ਸਰਗਰਮ ਰਹੇ ਨੇ ਕਿਉਂਕਿ 2013 ਤੋਂ ਲੈ ਕੇ ਲਗਾਤਾਰ ਉਹ ਮਿਹਨਤ ਕਰਦੇ ਆ ਰਹੇ ਸੀ ਤੇ ਉਸ ਨੂੰ ਲੈ ਕੇ ਅੱਜ ਵੱਡੀ ਜ਼ਿੰਮੇਵਾਰੀ ਹੈ ਜਿਹੜੀ ਉਹ ਮੀਡੀਆ ਕੋਆਰਡੀਨੇਟਰ ਦੀ ਜਿਹੜੀ ਸੌਂਪੀ ਗਈ ਆ ਪਰਮਿੰਦਰ ਮੱਲਕੇ ਨੂੰ। ਪਰਮਿੰਦਰ ਮੱਲਕੇ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਗੱਲਬਾਤ ਕਰਦੇ ਆ। ਸਾਡੇ ਨਾਲ ਇਸ ਟਾਈਮ ਪਰਮਿੰਦਰ ਮੱਲਕੇ ਆ, ਜਿਨ੍ਹਾਂ ਨੂੰ ਮੀਡੀਆ ਕੋਆਰਡੀਨੇਟਰ ਲਾਇਆ ਗਿਆ ਆਮ ਆਦਮੀ ਪਾਰਟੀ ਵੱਲੋਂ। ਗੱਲਬਾਤ ਕਰਦੇ ਆ। ਬਾਈ ਜੀ, ਸਵਾਗਤ ਹੈ ਤੁਹਾਡਾ heaven india ਦੇ ਵਿੱਚ।
ਬਹੁਤ ਬਹੁਤ ਧੰਨਵਾਦ ਬਾਈ ਜਗਤਾਰ ਸਿੰਘ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਾਈ ਜੀ, ਅੱਜ ਤੁਹਾਨੂੰ ਮੀਡੀਆ ਕੋਆਰਡੀਨੇਟਰ ਲਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ ਬਾਈ ਜੀ?
ਬਾਈ ਜੀ, ਅਸੀਂ ਬਹੁਤ ਟਾਈਮ ਤੋਂ ਪਾਰਟੀਆਂ ਸੇਵਾਵਾਂ ਦੇ ਰਹੇ ਸੀ ਪਾਰਟੀ ਨੂੰ।
ਜੀ।
ਇਸੇ ਪਾਰਟੀ ਨੇ ਉਹਨਾਂ ਸਾਡੀਆਂ ਮਿਹਨਤ ਦਾ ਫਲ ਦਿੰਦੇ ਹੋਏ ਸਾਨੂੰ ਪਾਰਟੀ ਕੋਆਰਡੀਨੇਟਰ ਲਾਇਆ।
ਜੀ। ਜੀ।
ਤੇ ਮੈਂ ਇਸ ਲਈ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ, ਪੰਜਾਬ ਪ੍ਰਧਾਨ ਅਮਨ ਅਰੋੜਾ ਤੇ ਸਾਡੇ ਮਾਲਵਾ ਜ਼ੋਨ ਦੇ ਪ੍ਰਧਾਨ ਜਗਦੀਪ ਸਿੰਘ ਜੈਮਲਵਾਲਾ ਤੇ ਜ਼ਿਲ੍ਹਾ ਪ੍ਰਧਾਨ ਵਰਿੰਦਰ ਸ਼ਰਮਾ ਜੀ ਤੇ MLA Amritpal Singh Sukhanand ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ।
ਜੀ। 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 ਜੀ।
ਮੈਂ ਬਖੂਬੀ ਇਸ ਜ਼ਿੰਮੇਵਾਰੀ ਨੂੰ ਨਿਭਾਵਾਂਗਾ।
ਪਰ ਮੱਲਕੇ ਸਾਹਿਬ, ਜੇ ਵੱਡੀ ਕਹਿ ਲਈਏ ਚੁਣੌਤੀ ਆ, 2027 ਨੇੜੇ ਆ, ਤਰਨ ਤਾਰਨ ਇਲੈਕਸ਼ਨ ਨੇੜੇ ਆ, ਉਹਦੇ ਲਈ ਫਿਰ ਕੰਮ ਆ ਜਿਹੜਾ ਵੱਡੇ ਪੱਧਰ ਤੇ ਕਰਨਾ ਪਊਗਾ ਕਿਉਂਕਿ ਮੀਡੀਆ ਵਿੰਗ ਦੀ ਵੱਡੇ ਪੱਧਰ ਜ਼ਿੰਮੇਵਾਰੀ ਬਣ ਜਾਂਦੀ ਆ। ਉਹਦੇ ਲਈ ਤੁਹਾਡੀ ਕੀ ਰਾਏ?
ਬਾਈ, ਅਸੀਂ ਪਹਿਲਾਂ ਤੋਂ 2013 ਤੋਂ ਹੀ ਪਾਰਟੀ ਲਈ ਬਹੁਤ ਵੱਡੇ ਬਹੁਤ ਲੈਵਲ ਤੇ ਮਿਹਨਤ ਕਰਕੇ ਅਸੀਂ ਕੰਮ ਕਰ ਰਹੇ ਹਾਂ ਤੇ ਅੱਗੇ ਤੋਂ ਵੀ ਅਸੀਂ ਇਸ ਮਿਹਨਤ ਨੂੰ ਅੱਗੇ ਤੋਂ ਵਧਾਵਾਂਗੇ ਤੇ ਇਸ ਅਹੁਦੇ ਦਾ ਪੂਰਾ ਮਾਣ ਰੱਖਾਂਗੇ ਆਪਣੀ ਮਿਹਨਤ ਕਰਕੇ।
ਜੀ। ਜੀ, ਬਹੁਤ ਬਹੁਤ ਧੰਨਵਾਦ ਜੀ ਗੱਲ ਕਰਨ ਦੇ ਲਈ।